ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ?
ਸਰਦਾਰ ਅਮਰਜੀਤ ਸਿੰਘ।
ਸਰਦਾਰ ਅਮਰਜੀਤ ਸਿੰਘ ਜੀ, ਕੀ ਪ੍ਰੋਬਲਮ ਸੀ ਤੁਹਾਡੀ? ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲੈਂਦੇ ਰਹੇ ਹੋ।
ਸਿੱਕਾ ਛਿੱਕਾਂ, ਜ਼ੁਕਾਮ, ਐਲਰਜੀ ਦੀ ਪ੍ਰੋਬਲਮ ਸੀਗੀ ਜੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ?
ਹੋ ਗਈ ਚਾਰ ਪੰਜ ਸਾਲ ਜੀ।
ਬਹੁਤ ਦਰਦ ਹੰਢਾਇਆ ਫਿਰ?
ਬਹੁਤ ਜ਼ਿਆਦਾ ਜੀ।
ਦਵਾਈਆਂ?
ਬਹੁਤ ਜ਼ਿਆਦਾ ਖਾ ਲਈਆਂ, ਕਿਤੇ ਜਾਣ ਜੋਗਾ ਵੀ ਨਹੀਂ ਸੀਗੇ ਜੀ।
ਹਾਂਜੀ।
ਮਿੱਟੀ ਧੂੜ ਤੋਂ ਬਹੁਤ ਐਲਰਜੀ ਸੀਗੀ, ਜ਼ੁਕਾਮ ਦੀ ਬੜੀ ਬੜੀ ਪ੍ਰੋਬਲਮ ਸੀ, ਬਹੁਤ ਜ਼ਿਆਦਾ ਦਵਾਈ ਖਾ ਲਈ ਜੀ, ਕਿਤੋਂ ਪ੍ਰੋਬਲਮ ਨਹੀਂ, ਆਰਾਮ ਨਹੀਂ ਆਇਆ ਜੀ ਸਾਨੂੰ।
ਫਿਰ ਕਿੱਥੋਂ ਆਰਾਮ ਆਇਆ ਵੀਰ?
ਸਾਨੂੰ ਕਿਸੇ ਨੇ ਦੱਸਿਆ ਜੀ ਡਾਕਟਰ ਸ਼ਾਰਦਾ ਜੀ ਬਾਰੇ।
ਹਾਂਜੀ।
ਅਸੀਂ ਇੱਥੇ ਆਏ ਹਾਂ, ਇੱਥੋਂ ਹੁਣ ਅਸੀਂ ਫਰਕ ਹੈ ਜੀ।
ਇੱਥੋਂ ਕਿੰਨੇ ਮਹੀਨੇ ਤੁਹਾਡਾ ਇਲਾਜ ਚੱਲਿਆ?
ਇੱਥੇ ਚਲੇ ਸਾਡਾ ਛੇ ਸੱਤ ਮਹੀਨੇ ਜੀ।
ਛੇ ਸੱਤ ਮਹੀਨੇ ਚ ਠੀਕ ਹੋ ਗਏ ਤੁਸੀਂ ਹੁਣ?
ਹਾਂਜੀ।
ਤੇ ਫਰਕ ਪੈਣਾ ਕਿੰਨੇ ਕੁ ਦਿਨਾਂ 'ਚ ਸ਼ੁਰੂ ਹੋ ਗਿਆ ਸੀ?
ਇਹ ਹੋ ਗਿਆ ਸੀਗਾ ਇੱਕ ਹਫ਼ਤੇ ਕੁ ਜੀ।
ਹਫ਼ਤੇ ਦਸ ਦਿਨ ਦੇ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਤੁਸੀਂ ਸੌਖਾ ਸਾਹ ਲੈਣ ਲੱਗ ਗਏ।
ਹਾਂਜੀ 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 ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇੱਥੇ ਦੇ ਇਲਾਜ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ ਡਾਕਟਰ ਸ਼ਾਰਦਾ ਜੀ ਕੋਲ ਆਓ, ਇੱਥੋਂ ਟਰੀਟਮੈਂਟ ਲਓ, ਇਹਨਾਂ ਦਾ ਟਰੀਟਮੈਂਟ ਬਹੁਤ ਅੱਛਾ ਹੈ।
ਹਾਂਜੀ। ਬਹੁਤ ਸਾਰੇ ਪੇਸ਼ੈਂਟ ਤੁਹਾਡਾ ਇਹ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ, ਡਾਕਟਰ ਸ਼ਾਰਦਾ ਜੀ ਕੋਲ ਆਓ, ਇਹਨਾਂ ਦਾ ਇਲਾਜ ਬਹੁਤ ਅੱਛਾ ਹੈ, ਇਹਨਾਂ ਕੋਲ ਇੱਕ ਵਾਰ ਟਰੀਟਮੈਂਟ ਜ਼ਰੂਰ ਲਓ।
ਤੇ ਤੁਹਾਡੀ ਤਸੱਲੀ ਹੈ?
ਹਾਂਜੀ, ਸਾਡੀ ਬਿਲਕੁਲ ਤਸੱਲੀ ਹੈ।
ਖੁਸ਼ ਹੋ ਤੁਸੀਂ?
ਹਾਂਜੀ, ਬਿਲਕੁਲ ਜੀ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।